ਬਈ ਬੱਲਾ ਬੱਲਾ ਜੀਜਾ, ਮੈਨੂੰ ਲੱਗਦਾ ਚਿੱਠੀ ਸਾਲੀ ਐਤਕੀ ਇਹ ਬੈਂਕ ਚੋਂ ਆ ਗਈ ਬਈ ਆਪਣੀ। ਉਹ ਕੋਈ ਨਹੀਂ, ਤੂੰ ਧਿਆਨ ਨਾਲ ਦੇਖ ਲੈ ਪਤੰਦਰਾ, ਜੇ ਤਾਂ ਅੰਗਰੇਜ਼ੀ ਚ ਆ ਫਿਰ ਤਾਂ ਪੜ੍ਹ ਕੇ ਸੁਣਾ ਦੇ, ਜੇ ਪੰਜਾਬੀ ਚ ਆ ਫਿਰ ਉਰੇ ਮੈਨੂੰ ਪੜ੍ਹਾ ਦੇ, ਮੇਰੀ ਪਰਸਨਲ ਨਾ ਹੋਵੇ ਕਿਤੇ ਕੋਈ। ਬਈ ਬੱਲਾ ਬੱਲਾ ਸੁੱਖਿਆ, ਕੀ ਗੱਲ ਹੈ ਪਤੰਦਰਾ, ਹਲੇ ਵੀ ਤੈਨੂੰ ਪਰਸਨਲ ਆਈ ਜਾਂਦੀਆਂ ਨੇ? ਬਈ ਆਪਾਂ ਨੂੰ ਤਾਂ 5 ਸਾਲ ਹੋ ਗਏ ਸਾਲੀ, ਕੋਈ ਪਰਸਨਲ ਆਈ ਨਹੀਂ। ਊਂ ਭਾਈ ਉਡੀਕ ਬਥੇਰੀ ਕਰੀਦੀ ਆ, ਕੀ ਪਤਾ ਨਾਲ ਦੇ ਮੁਲਕ ਚੋਂ ਕੋਈ ਆ ਹੀ ਜਾਵੇ ਚਿੱਠੀ ਸੁਨੇਹਾ। ਉਹ ਤੂੰ ਜਾਣ ਦੇ, ਜਾਣ ਦੇ ਜੀਤੇ, ਤੂੰ ਦੇਖ ਤਾਂ ਐਵੇਂ ਆਪਦਾ ਮਗਜ ਜਿਹਾ ਮਾਰੀ ਜਾਂਦਾ, ਤੂੰ ਦੇਖ ਤਾਂ ਸਹੀ ਇਹ ਕਿਹੜੀ ਬੈਂਕ ਚੋਂ ਆਈ ਆ ਸਾਲੀ। ਬਈ ਬੱਲਾ ਬੱਲਾ ਜੀਜਾ, ਮਾਮਲਾ ਸਾਲਾ ਸਖਤ ਹੀ ਲੱਗਦਾ। ਉਹ ਜਿਹੜੀ ਆਪਣੀ ਬੈਂਕ ਵਾਲੀ ਲਿਮਟ ਜਿਹੀ ਰਹਿੰਦੀ ਆ 32 ਲੱਖ ਵਾਲੀ, ਕਹਿੰਦੇ ਇਹ ਤਾਂ ਹੁਣੀ ਭਰੋ ਭਾਈ। ਬਈ ਬੱਲਾ ਬੱਲਾ, ਇਹ ਤਾਂ ਭਾਈ ਔਖੇ ਸੌਖੇ ਸੁੱਖਿਆ ਭਰੋ ਭਾਈ, ਹੁਣ ਹੋਰ ਕੋਈ ਜੁਗਾੜ ਨਹੀਂ ਹੋਣਾ। ਜੇ ਆਪਣੀ ਸਰਕਾਰ ਹੁੰਦੀ, ਚੱਲ ਆਪਾਂ ਕੋਈ ਹੀਲਾ ਕਰਾ ਦਿੰਦੇ ਤੇਰਾ।
Subscribe now and press the bell icon. Never miss an update.